ਇਹਨੂੰ ਅੰਦਰ ਵੀ ਪੁੱਤ ਜਾਣਾ ਆਪਾਂ ਨੇ, ਅੰਦਰ ਵੀ ਦੇਖ ਹੋ ਜਾਣਾ। ਚਲੋ ਹਰਸ਼ ਉੱਥੇ ਵੀ ਲੱਗ।
ਓ ਮੇਰੇ ਭਰਾ, ਉੱਠ ਜਾ।
ਆ ਹਰਸ਼ਾ ਕਰਾ ਦੇ।
ਓ ਮੇਰੇ ਹੀਰੇ ਵਰਗਾ ਸਾਰੇ ਸ਼ਹਿਰ ਵਿੱਚ ਨਹੀਂ ਥਾ ਓਏ, ਓ ਮੇਰਾ ਹੀਰਾ ਥਾ।
ਬਹੁਤ ਸਰ, ਬਹੁਤ ਦੁੱਖ ਹੈ ਕਹਿਣ, ਬਸ ਵਰਡਸ ਮੂੰਹ ਚੋਂ ਨਿਕਲ ਨਹੀਂ ਰਹੇ, ਕਿਆ ਕਹੀਏ। ਮੇਰੇ ਨਾਲ 24 ਘੰਟੇ ਨਾਲੇ ਰਹਿੰਦਾ ਸੀ, ਮੇਰੇ ਬਿਨਾਂ ਕਿਤੇ ਜਾਂਦਾ ਨਹੀਂ ਸੀ, ਮੇਰੇ ਨਾਲੇ ਹੀ ਜਾਣਾ ਜਿੱਥੇ ਜਾਣਾ, ਮੇਰੇ ਤੋਂ ਬਿਨਾਂ ਪੈਰ ਨਹੀਂ ਪੱਟਦਾ ਸੀ। ਪਤਾ ਨਹੀਂ ਉਦਣ ਕਿੱਦਣ ਚਲਾ ਗਿਆ ਭਾਜੀ, ਕਿੱਦਾਂ ਚਲਾ ਗਿਆ, ਦੱਸ ਕੇ ਵੀ ਨਹੀਂ ਗਿਆ। ਮੈਨੂੰ ਮਿਲ ਕੇ ਗਿਆ, ਕਹਿੰਦਾ ਮੈਂ ਚੱਲਾਂ ਲਵੀ ਖੇਲ ਕੰਪੀਟੀਸ਼ਨ ਖੇਲਣ ਚੱਲਾਂ ਮੈਂ। ਮੈਂ ਕਿਹਾ ਚੱਲ ਜਾਇਆ ਤੂੰ, ਕੋਈ ਗੱਲ ਨਹੀਂ। ਕਹਿੰਦਾ ਮੈਂ ਮੁੜ ਆਉਣਾ, 5:30 ਵਜੇ ਮੇਰੀ ਗੱਲ ਹੋਈ ਭਾਜੀ ਉਹਨਾਂ ਨਾਲ। ਕਹਿੰਦਾ ਮੈਂ ਆ ਗਿਆ ਬਸ। ਮੈਂ ਕਿਹਾ ਤੇਰੀ ਮੈਂ ਵੇਟ ਕਰਦਾ, ਤੂੰ ਆ ਜਾ, ਆਪਾਂ ਬੈਠੀਏ ਨਾ। ਕਹਿੰਦਾ ਮੈਂ ਆ ਗਿਆ, ਤੁਰਨ ਲੱਗਾ। ਬਸ ਉੱਥੇ ਭਾਜੀ ਪਤਾ ਨਹੀਂ ਕਿਆ ਹੋਇਆ ਭਾਜੀ, ਕਿਆ ਨਹੀਂ ਹੋਇਆ, ਕੁਛ ਨਹੀਂ ਪਤਾ ਲੱਗਿਆ।
ਕਿੰਨੇ ਕੁ ਭਰਾ ਹੈ?
ਕੱਲਾ ਕੱਲਾ ਸੀ ਭਾਜੀ, ਕੱਲਾ ਕੱਲਾ ਸੀ।
ਭੈਣਾਂ ਦੋ ਹੈ।
ਭੈਣਾਂ ਦੋ, ਮੈਰਿਡ ਆ ਉਹ ਦੋਨੋਂ।
ਡੈਡੀ?
ਡੈਡੀ ਹੈ ਨਹੀਂ ਭਾਜੀ, ਡੈਡੀ ਪਹਿਲਾਂ ਪੂਰੇ ਹੋ ਗਏ। ਕੱਲਾ ਕੱਲਾ ਸੀ ਭਾਜੀ, ਪਿੱਛੇ ਘਰ ਖਤਮ ਹੋ ਗਿਆ ਸਾਰਾ ਭਾਜੀ, ਖਤਮ ਕਰ ਗਿਆ ਭਾਜੀ ਸਭ।
ਭਾਜੀ ਇੱਕ ਹੋਰ ਵੀ ਉਹਦੀ, ਕਦੇ ਕਿਸੇ ਦੇ ਖਿਲਾਫ ਨਹੀਂ ਬੋਲਿਆ ਭਾਜੀ, ਕੁਛ ਨਹੀਂ ਕੀਤਾ, ਨਾ ਕਿਸੇ ਨਾਲ ਲੱਗਦੀ ਨਾ ਬਾਤ, ਖਿਲਾਫ ਵੀ ਨਹੀਂ ਬੋਲਿਆ ਭਾਜੀ ਕਦੇ। ਜਾਣੀ ਕਿ ਨਾ ਪੋਜ਼ਿਟਿਵਿਟੀ ਸੀਗੀ, ਸਾਰਿਆਂ ਨੂੰ ਵਧੀਆ ਕਹਿੰਦਾ। ਮੈਂ ਅੱਜ ਤੱਕ ਬੁਰਾਈ ਨਹੀਂ ਸੁਣੀ ਉੱਥੇ। ਉੱਥੇ ਵੀ ਸੀ ਜਿੰਨੇ ਇੱਕ ਨਹੀਂ, ਅਸੀਂ ਬਹੁਤ ਕੰਪੀਟੀਸ਼ਨ ਸਾਰੇ ਨਾਲ ਹੀ ਹੁੰਦੇ ਸੀਗੇ। ਐਦਾਂ ਨਹੀਂ ਹੈਗਾ ਵੀ ਸਾਡੇ ਜਿਮ ਅਲੱਗ ਕੁਛ ਵੀ। ਜਾਣੀ ਜੋ ਪੁੱਛਣਾ, ਹਾਂ, ਪਿਆਰ ਕਰਦਾ ਜਾਣੀ ਕਿ ਸਰ ਜਿੰਨਾ
ਪਿਆਰ ਬਹੁਤ ਸੀ ਭਾਜੀ। ਪਿਆਰ ਬਹੁਤ ਸੀ ਭਾਜੀ। ਇਹਨਾਂ ਨੇ ਇਕੱਠੇ ਮਿਲ ਕੇ ਕੰਪੀਟੀਸ਼ਨ ਕਰਾਇਆ ਦੋਨਾਂ ਨੇ।
ਇਕੱਠੇ ਕਰਾਇਆ ਪੂਰੇ।
ਪੂਰੇ ਆਪਣੇ Balachaur ਦੇ ਵਿੱਚ ਕਦੇ ਕੰਪੀਟੀਸ਼ਨ ਨਹੀਂ ਸੀ ਹੋਇਆ ਅਜੇ ਤੱਕ। ਭਾਜੀ ਹੋਣਾਂ ਦੀ ਸਪੋਰਟ ਨਾਲ ਉਹਨਾਂ ਨੇ ਕੰਪੀਟੀਸ਼ਨ ਕਰਾਇਆ। ਇਹਨਾਂ ਨੂੰ ਨਾਲ ਰੱਖਿਆ, ਮੋਹਰੇ ਰੱਖਿਆ ਇਹਨਾਂ ਨੂੰ। ਇਹਨਾਂ ਨੇ ਉਹਨਾਂ ਨੂੰ ਮੋਹਰੇ ਰੱਖਿਆ ਕਿ ਲਾਲੀ, ਲਾਲੀ। ਇਹ ਤਾਂ ਬਹੁਤ ਜਾਨ ਵਾਰਦੇ ਸੀ ਉਹ ਤੋਂ ਭਾਜੀ। ਬਹੁਤ ਪਿਆਰ ਸੀ ਇਹਨਾਂ ਦਾ, ਬਹੁਤ ਡੂੰਘਾ ਪਿਆਰ ਸੀ।
ਮੇਰਾ ਨਾਮ ਹੈਗਾ ਵਿੱਕੀ ਕੈਂਥ ਤੇ ਮੇਰਾ ਵੀ ਜਿਮ ਹੈ ਇੱਥੇ ਸਪਾਰਟਨ ਜਿਮ, ਤੇ ਉਹਦਾ ਸੀਗਾ ਤੇ ਬੁਲਸ ਜਿਮ, ਤੇ ਬਹੁਤ ਘੈਂਟ ਬੰਦਾ ਸੀਗਾ ਯਾਰ, ਕਿਉਂਕਿ ਅਸੀਂ ਰਲ ਕੇ ਇਕੱਠੇ ਨੇ ਕੰਪੀਟੀਸ਼ਨ ਵੀ ਕਰਾਇਆ, ਜਾਣੀ ਕਿ ਏਰੀਏ ਨੂੰ, ਯੂਥ ਨੂੰ ਸਹੀ ਸੇਧ ਦੇਣ ਵਾਸਤੇ ਕੰਪੀਟੀਸ਼ਨ ਕਰਾਇਆ ਸੀਗਾ, ਕੰਪੀਟੀਸ਼ਨ ਕਰਾਇਆ ਸੀਗਾ, ਜਾਣੀ ਕਿ ਵੀ ਨਵੇਂ ਨਿਆਣਿਆਂ ਨੂੰ ਵੀ ਦੁਆ ਕਰੀਏ। ਇਹ ਜਾਣੀ ਕਿ ਇੱਕ ਟੀਮ ਇਹ ਚਲਾਉਂਦਾ ਸੀਗਾ, ਹਰੇਕ ਬੱਚੇ ਨੂੰ ਜਿੱਦਾਂ ਵੀ ਆਪਾਂ ਫਿਟਨੈਸ ਕਰ ਸਕੀਏ, ਨਸ਼ੇ ਤੋਂ ਦੂਰ ਰੱਖਣ ਵਾਸਤੇ, ਫਿਟਨੈਸ ਵਾਸਤੇ ਕਰਦਾ ਸੀਗਾ। ਤੇ ਜਾਣੀ ਕਿ ਲਗਭਗ ਇਹਦਾ ਜਿਹੜਾ ਕਾਰਨ ਹੈ, ਇਹਦਾ ਜਨੂੰਨ ਹੀ ਹੈ। ਜਨੂੰਨ ਬਹੁਤ ਸਾ ਗੇਮ ਲਈ ਯਾਰ। ਮੈਂ ਇੰਨਾ ਡੈਡੀਕੇਸ਼ਨ ਬੰਦਾ ਨਹੀਂ ਦੇਖਿਆ ਕਿਸੇ ਗੇਮ ਵਾਸਤੇ ਯਾਰ। ਪਤਾ ਕਿਆ ਚੱਕਰ ਹੈ? 280, 82, 3 ਕੁਆਂਟਲ ਚੱਕਣਾ, 3.5 ਦਾ ਟਾਰਗੇਟ ਰੱਖਣਾ, ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਜਦੋਂ ਇੰਨਾ ਤਕੜਾ ਸੀਗਾ, ਜਵਾਨ ਸੀਗਾ, ਤੇ ਉਹ ਉਹੀ ਕਰ ਸਕਦਾ, ਕਿਉਂਕਿ ਇਸ ਗੇਮ ਦੇ ਮੁਤਾਬਕ ਜਿਹੜੇ ਬੰਦੇ ਜਾਣਦੇ ਨਾ, ਉਹਨਾਂ ਨੂੰ ਪਤਾ, ਕਿਉਂਕਿ ਅਸੀਂ ਨਾ ਜੇ ਕੁਆਂਟਲ ਚੱਕਦੇ, ਲੱਤਾਂ ਭਾਰ ਨਹੀਂ ਝੱਲਦੀਆਂ।
ਇਹ 3-3 ਕੁਆਂਟਲ, 2.5-2.5 ਕੁਆਂਟਲ ਚੱਕਣ ਦਾ ਦਮ ਰੱਖਦਾ ਸੀਗਾ।
ਭਾਜੀ, ਹੋਇਆ ਕਿਆ ਸੀ?
ਹਾਂਜੀ।
ਉਸ ਦਿਨ ਕੀ ਹੋਇਆ ਸੀ?
ਅਸੀਂ ਕੰਪੀਟੀਸ਼ਨ ਚਲੋ ਗਏ ਹੋਏ ਸੀਗੇ ਤੇ ਕੰਪੀਟੀਸ਼ਨ ਦੇ ਵਿੱਚ ਵਧੀਆ ਲਿਫਟ ਲੱਗੀ, ਸਭ ਕੁਝ ਵਧੀਆ ਸੀਗਾ। ਤੇ ਚਲੋ ਖੇਡਦੇ ਸੀ, ਗੱਡੀ ਦੇ ਵਿੱਚ ਸੀਗੇ ਬੈਠੇ ਹਨਾ, ਜੋ ਵੀ ਅਸੀਂ ਤਾਂ ਚਲੋ ਨਾਲ ਸੀਗੇ। ਬਾਅਦ ਚ ਗੱਡੀ ਗਈ, ਉਸ ਤੋਂ ਬਾਅਦ ਹਸਪਤਾਲ ਚਲੇ ਗਏ। ਅਸੀਂ ਤਾਂ ਜ਼ਿਆਦਾ ਹਸਪਤਾਲ ਗਏ ਹਾਂ। ਚਲੋ ਚੱਕਿਆ ਪਾਇਆ, ਜਦੋਂ ਆਕਸੀਜਨ ਥੋੜ੍ਹੀ ਜਿਹੀ ਸਾਹ ਦੀ ਪ੍ਰੋਬਲਮ ਸੀਗੀ ਤੇ ਅਸੀਂ ਚਲੋ ਹਸਪਤਾਲ ਹੀ ਦੱਸਿਆ ਡਾਕਟਰ ਨੇ। ਇਹ ਕਹਿੰਦਾ ਜਦੋਂ ਲਿਫਟ ਲਾ ਕੇ ਨਾ, ਹੈਵੀ ਲਿਫਟ ਲਾ ਕੇ ਆਇਆ, ਕਹਿੰਦਾ ਯਾਰ ਇਹ ਗੱਡੀ 'ਚ ਬਹਿ ਗਿਆ, ਜਿੱਦਾਂ ਆਕਸੀਜਨ ਬੋਡੀ 'ਚ ਘੱਟ ਗਈ ਕਹਿੰਦਾ, ਤੇ ਗੱਡੀ 'ਚ ਬਹਿ ਗਿਆ, ਬਲੱਡ ਫਲੋ ਲੱਤਾਂ ਸੀਗਾ। ਕਹਿੰਦਾ ਉਹਨੂੰ ਮਾੜਾ ਜਿਹਾ ਬਾਹਰ ਘੁੰਮ ਲੈਂਦਾ ਇਹ, ਕਿਉਂਕਿ ਹੈਵੀ ਲਿਫਟ ਸੀਗੀ, 282 ਸੀਗੀ, ਉਹਦੇ ਕਰਕੇ ਕਹਿੰਦਾ ਪ੍ਰੋਬਲਮ ਆਈ। ਡਾਕਟਰ ਦੀ ਇਹ ਵਰਡਿੰਗ ਹੈ ਜਿਹੜੀ ਉੱਥੇ ਸੀਗੀ। ਤੇ ਹੋਰ ਇਹਦਾ ਭਾਜੀ ਐਵੇਂ ਲੋਕ ਗਲਤ ਪਤਾ ਨਹੀਂ ਕਿਆ ਕਿਆ, ਬੰਦੇ ਦਾ ਜਨੂੰਨ ਸੀਗਾ ਯਾਰ। ਭਾਜੀ ਮੇਰੀ ਗੱਲ ਸੁਣੋ, ਗੇਮ ਕਰਦੇ ਆ, ਬੰਦਾ ਕੋਈ ਚਾਹੁੰਦਾ ਵੀ ਮੈਂ ਮਰਾਂ? ਕੋਈ ਨਹੀਂ ਚਾਹੁੰਦਾ ਯਾਰ ਭਾਜੀ। ਉਹ ਗੇਮ ਕਰਦਾ, ਕੰਪੀਟੀਸ਼ਨ ਗਿਆ ਉਹਦਾ, ਅਸੀਂ ਉੱਥੇ ਸੀਗਾ, ਉਹਦਾ ਨਾਮ ਬੋਲਿਆ ਤੇ ਇਨਾਮ ਉਹਦਾ ਪਹਿਲੀ ਪਲੇਸ ਵੱਜੀ 282। ਭਾਜੀ ਖਾਲਾ ਜੀ ਦਾ ਬਾੜਾ ਨਹੀਂ ਹੈਗਾ, ਖਾਲਾ ਜੀ ਦਾ ਬਾੜਾ ਨਹੀਂ ਹਿੱਲਦਾ ਨਹੀਂ, ਥੱਲਿਓਂ ਹਵਾ ਨਹੀਂ ਲੰਘਦੀ, ਕਿਉਂਕਿ ਉਹ ਬੰਦੇ 'ਚ ਜਨੂੰਨ ਤੇ ਯਾਰ ਹੈ ਹੀ ਬਹੁਤ ਤਕੜਾ ਤਾਂ, ਸੋਹਣਾ ਸੁਨੱਖਾ ਤਾਂ। ਉਹ ਹੱਥੀਂ ਜਾਣੀ ਕਿ ਨਾਲ ਉੱਥੇ ਦੇਖਿਆ ਸਟ੍ਰੈਚਰ ਤੇ ਮੈਂ 100 ਵਾਰੀ ਉਹਦੇ ਸਿਰ 'ਚ ਹੱਥ ਫੇਰਿਆ ਡੈਥ ਪਏ ਦੇ, ਜਾਣੀ ਕਿ ਉਹ ਮੈਂ ਫੀਲਿੰਗ ਤੁਸੀਂ ਮੰਨ ਸਕਦੇ। ਇੱਕ ਭਰਾ ਸਾਡਾ ਰਾਣਾ ਗਿਆ, ਉਹ ਉਹਦੇ ਸਦਮੇ ਚੋਂ ਬਾਹਰ ਨਹੀਂ ਸੀਗਾ ਤੇ ਇਹਦੇ ਮੈਂ ਸਿਰ ਤੇ ਹੱਥ ਫੇਰਿਆ ਤੇ ਮੈਂ ਸੁੱਤਾ ਨਹੀਂ, ਨਹੀਂ ਸੋ ਹੋਇਆ ਵੀ ਯਾਰ ਹੋਇਆ ਕੀ ਏਦਾਂ ਚੁਟਕੀ ਦੇ ਵਿੱਚ ਹੀ। ਡਾਕਟਰ ਨੇ ਦੱਸਿਆ, ਅਸੀਂ ਕਿ ਸਾਲਾ ਅਸੀਂ ਇਹਨੂੰ ਕਹਿੰਦੇ ਵੀ ਗੱਡੀ 'ਚ ਨਾ ਬਹਿ, ਬਾਹਰ ਘੁੰਮ ਲੈ, ਜਾਣੀ ਕਿ ਜੇ ਪਤਾ ਹੈ।
ਇਹਨੇ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਵੀ ਕੋਈ ਪਲੇਸ?
ਹਾਂਜੀ, ਇਹ ਭਾਜੀ ਸਭ ਤੋਂ ਟੌਪ ਤੇ ਹੁੰਦਾ ਸ਼ੇਰੂ ਕਲਾਸਿਕ ਤੇ ਪ੍ਰੋ ਕਾਰਡ ਉਹਲੇ ਓਲੰਪਿਕ ਦੇ ਬਾਹਰ ਖੇਡਦੇ, ਤੇ ਉਹ ਇਹ ਮੈਡਲ ਦੁਆ ਕਰ ਲਿਆ ਸੀਗਾ। ਨਾਲ ਉਦਣ ਵੀ ਕਹਿੰਦਾ ਸੀਗਾ ਤਿੰਨ ਪਾ ਲਵਾਂ, ਵੱਧ ਪਾ ਲਵਾਂ, ਲਾ ਲਵਾਂ। ਮੈਂ ਕਿਹਾ ਇਹ ਛੋਟਾ ਇਵੈਂਟ ਹੈ, ਕੱਲ੍ਹ ਹੀ ਕਰਨਾ ਤੂੰ, ਵਧੀਆ ਵਧੀਆ ਕਰ, ਠੀਕ ਹੈ। ਜਾਣੀ ਕਿ ਉਹਦਾ ਜਨੂੰਨ ਹੀ ਇਹਨਾਂ ਦਾ। ਕਹਿੰਦਾ ਭਾਈ ਲੱਗ ਜਾਣੀ। ਮੈਂ ਕਿਹਾ ਨਹੀਂ, ਆਪਾਂ ਨੇ ਕਿਹਾ ਸੀਗਾ ਕਿ ਫਰਵਰੀ ਦੇ ਵਿੱਚ ਸਾਡਾ ਕੰਪੀਟੀਸ਼ਨ ਹੈਗਾ ਹੋਰ, ਉਹਦੇ ਵਿੱਚ ਆਪਣੇ ਜ਼ਿਲ੍ਹੇ ਦਾ ਨਾਂ ਦੁਆ ਹੋਊਗਾ ਵੀ ਸਾਡੀ ਜ਼ਿਲ੍ਹੇ ਦੀ ਟੀਮ ਪੂਰੀ ਤਕੜੀ ਹੋਊਗੀ, ਪੰਜਾਬ ਲੈਵਲ ਤੇ ਇਹਦਾ ਨਾਂ ਸੀਗਾ। ਭਾਜੀ ਬਹੁਤ ਪਲੇਅਰ ਤਕੜਾ ਤਾਂ ਐਵੇਂ ਹੀ ਹੁਣ ਕੁਛ ਵੀ ਬੰਦਾ ਕੋਈ ਵੀ ਕੁਛ ਵੀ ਕਹੀਦਾ, ਪਤਾ ਕਿੱਦਾਂ ਗੱਲ ਕਰਨੀ ਸੌਖੀ ਹੁੰਦੀ, ਅਸੀਂ ਗੱਪ ਮਾਰਦੇ ਐਂ ਊਂ ਐ। ਭਾਜੀ ਉਹ ਮਿਹਨਤੀ ਸੀਗਾ, ਮਿਹਨਤ ਕਰਦਾ ਸੀਗਾ, ਉਹ ਦਮ ਰੱਖਦਾ ਸਾ ਨਾਂ ਬਣਾਉਣ ਦੀ।
ਕਿੰਨੀ ਹਾਈਟ ਕਿੰਨੀ ਸੀ ਭਾਜੀ?
6 ਫੁੱਟ 1 ਇੰਚ ਹੋਣੀ ਉਹਦੀ ਹਾਈਟ ਭਾਜੀ, 1-2 ਇੰਚ ਦੀ ਭਾਜੀ ਉਹਦੀ 30 ਕੁ ਸਾਲ ਦੀ ਉਮਰ।
ਉਮਰ ਕਿੰਨੀ ਸੀ? ਉਮਰ ਕਿੰਨੀ ਸੀ?
ਉਦੋਂ ਤੋਂ ਸਾਡੇ ਨਾਲ ਸੀਗਾ, ਜਦੋਂ ਉਹਦੇ ਮੁੱਛ ਵੀ ਨਹੀਂ ਆਈ ਸੀਗੀ, ਉੱਦਾਂ ਹੀ ਜਾਣੀ ਕਿ ਮਿਸ ਕਰ ਜੂ ਸਭ ਕੁਛ, ਜਿੰਮ ਕਦੇ ਮਿਸ ਨਹੀਂ ਕੀਤਾ। ਲੁਧਿਆਣੇ ਸੀਗੇ, ਯਾਨੀ ਕੰਪੀਟੀਸ਼ਨ ਵਧੀਆ, ਕੋਈ ਪ੍ਰੋਬਲਮ ਨਹੀਂ ਸੀ, ਕੋਈ ਕੁਛ ਨਹੀਂ ਸੀਗਾ।
ਬਹੁਤ ਘਾਟਾ ਮਹਿਸੂਸ ਹੋਇਆ।
ਐਵੇਂ ਗੱਲਾਂ ਮਾਰਦੇ ਜੋ, ਕਿਉਂਕਿ ਬਦਨਾਮ ਕਰਦੇ ਜਿੰਮਾਂ ਨੂੰ ਕੁਛ ਵੀ। ਭਾਜੀ ਉਹ ਬੰਦਾ ਵੀ ਘੈਂਟ ਸੀਗਾ ਤੇ ਗੇਮ ਵੀ ਘੈਂਟ ਸੀ। ਭਾਜੀ ਮੈਂ ਉਹਦੀ ਡੈਡੀਕੇਸ਼ਨ, ਮੈਂ ਫੇਰ ਬਾਰ-ਬਾਰ ਇਹ ਗੱਲ ਕਰਦਾ ਭਾਜੀ, ਕਿਉਂਕਿ ਮੇਰੇ ਹੱਥੀਂ ਨਾਲ ਤਿਆਰ ਹੋਇਆ, ਮੇਰੇ ਕੋਲੇ ਪਹਿਲਾਂ ਕਰਦਾ ਸੀਗਾ, ਬਾਅਦ 'ਚ ਆਪਣਾ ਜਿੰਮ ਸੀਗਾ ਤੇ ਯਾਨੀ ਕਿ ਉੱਥੇ ਵੀ ਅਸੀਂ ਨਾਲ ਕੰਪੀਟੀਸ਼ਨ ਦੇ ਵਿੱਚ ਸੀਗਾ। 282 ਤੋਂ ਬਾਅਦ ਵੀ ਮੈਂ ਉਹਦੇ ਨਾਲ ਰਿਹਾ, ਸਭ ਕੁਛ ਨਾਲ ਸੀਗਾ, ਵਧੀਆ ਸੀਗਾ ਭਾਜੀ। ਕਿਉਂਕਿ ਕਹਿਣਾ ਸੌਖਾ, ਜਿਹਦੇ ਮੋਢਿਆਂ ਦੇ ਭਾਰ ਉਹਨੂੰ ਪਤਾ ਹੁੰਦਾ ਨਾ, ਅਸੀਂ ਗੱਲ ਕਰ ਦਿੰਦੇ ਹਾਂ।
ਤੁਸੀਂ ਭਾਜੀ ਨਾਲ ਸੀ?
ਇਹਨੂੰ ਅੰਦਰ ਵੀ ਪੁੱਤ ਜਾਣਾ ਆਪਾਂ ਨੇ, ਅੰਦਰ ਵੀ ਦੇਖ ਹੋ ਜਾਣਾ। ਚਲੋ ਹਰਸ਼ ਉੱਥੇ ਵੀ ਲੱਗ
ਓ ਮੇਰੇ ਭਰਾ ਉੱਠ ਜਾ।
ਆ, ਹਰਸ਼ਾ ਕਰਾ ਦੇ।
ਓ ਮੇਰੇ ਹੀਰੇ ਵਰਗਾ ਸਾਰੇ ਸ਼ਹਿਰ ਵਿੱਚ ਨਹੀਂ ਥਾ ਓਏ, ਓ ਮੇਰਾ ਹੀਰਾ ਥਾ ਓ।
ਬਹੁਤ ਸਰ, ਬਹੁਤ ਦੁੱਖ ਹੈ ਕਹਿਣ, ਬਸ ਵਰਡਸ ਮੂੰਹ ਚੋਂ ਨਿਕਲ ਨਹੀਂ ਰਹੇ, ਕਿਆ ਕਹੀਏ। ਮੇਰੇ ਨਾਲ 24 ਘੰਟੇ ਨਾਲੇ ਰਹਿੰਦਾ ਸੀ, ਮੇਰੇ ਬਿਨਾਂ ਕਿਤੇ ਜਾਂਦਾ ਨਹੀਂ ਸੀ। ਮੇਰੇ ਨਾਲੇ ਹੀ ਜਾਣਾ, ਕਿੱਥੇ ਜਾਣਾ, ਮੇਰੇ ਤੋਂ ਬਿਨਾਂ ਪੈਰ ਨਹੀਂ ਪੱਟਦਾ ਸੀ। ਪਤਾ ਨਹੀਂ ਉਦਣ ਕਿੱਦਣ ਚਲਾ ਗਿਆ ਭਾਜੀ, ਕਿੱਦਾਂ ਚਲਾ ਗਿਆ, ਦੱਸ ਕੇ ਵੀ ਨਹੀਂ ਗਿਆ। ਮੈਨੂੰ ਮਿਲ ਕੇ ਗਿਆ, ਕਹਿੰਦਾ ਮੈਂ ਚੱਲਾਂ ਲਵੀ ਖੇਲ ਕੰਪੀਟੀਸ਼ਨ ਖੇਲਣ ਚੱਲਾਂ ਮੈਂ। ਮੈਂ ਚੱਲ ਜਾਇਆ ਤੂੰ, ਕੋਈ ਗੱਲ ਨਹੀਂ। ਕਹਿੰਦਾ ਮੈਂ ਮੁੜ ਆਉਣਾ 5:30 ਵਜੇ ਮੇਰੀ ਗੱਲ ਹੋਈ ਭਾਜੀ ਉਹਨਾਂ ਨਾਲ। ਕਹਿੰਦਾ ਮੈਂ ਆ ਗਿਆ ਬਸ। ਮੈਂ ਕਿਹਾ ਤੇਰੀ ਮੈਂ ਵੇਟ ਕਰਦਾ, ਤੂੰ ਆ ਜਾ, ਆਪਾਂ ਬੈਠੀਏ ਨਾ। ਕਹਿੰਦਾ ਮੈਂ ਆ ਗਿਆ, ਤੁਰਨ ਲੱਗਾ। ਬਸ ਉੱਥੇ ਭਾਜੀ ਪਤਾ ਨਹੀਂ ਕਿਆ ਹੋਇਆ ਭਾਜੀ, ਕਿਆ ਨਹੀਂ ਹੋਇਆ, ਕੁਛ ਨਹੀਂ ਪਤਾ ਲੱਗਿਆ।
ਕਿੰਨੇ ਭਰਾ ਹੈ?
ਕੱਲਾ ਕੱਲਾ ਸੀ ਭਾਜੀ, ਕੱਲਾ ਕੱਲਾ ਸੀ।
ਕਹਿਣਾ ਦੋ ਹੈ।
ਭੈਣਾਂ ਦੋ, ਮੈਰਿਡ ਆ ਉਹ ਦੋਨੋਂ।
ਡੈਡੀ?
ਡੈਡੀ ਹੈ ਨਹੀਂ ਭਾਜੀ, ਡੈਡੀ ਪਹਿਲਾਂ ਪੂਰੇ ਹੋ ਗਏ। ਕੱਲਾ ਕੱਲਾ ਸੀ ਭਾਜੀ, ਪਿੱਛੇ ਘਰ ਖਤਮ ਹੋ ਗਿਆ ਸਾਰਾ ਭਾਜੀ, ਖਤਮ ਕਰ ਗਿਆ ਭਾਜੀ ਸਭ।
ਭਾਜੀ ਇੱਕ ਹੋਰ ਵੀ ਉਹਦੀ, ਕਦੇ ਕਿਸੇ ਦੇ ਖਿਲਾਫ ਨਹੀਂ ਬੋਲਿਆ ਭਾਜੀ, ਕੁਛ ਨਹੀਂ ਕੀਤਾ, ਨਾ ਕਿਸੇ ਨਾਲ ਲੱਗਦੀ ਨਾ ਬਾਤ, ਖਿਲਾਫ ਵੀ ਨਹੀਂ ਬੋਲਿਆ ਭਾਜੀ ਕਦੇ। ਜਾਣੀ ਕਿ ਨਾ ਪੋਜ਼ਿਟਿਵਿਟੀ ਸੀਗੀ, ਸਾਰਿਆਂ ਨੂੰ ਵਧੀਆ ਕਹਿੰਦਾ। ਮੈਂ ਅੱਜ ਤੱਕ ਬੁਰਾਈ ਨਹੀਂ ਸੁਣੀ ਉੱਥੇ। ਉੱਥੇ ਵੀ ਸੀ ਜਿੰਨੇ ਇੱਕ ਨਹੀਂ, ਅਸੀਂ ਬਹੁਤ ਕੰਪੀਟੀਸ਼ਨ ਸਾਰੇ ਨਾਲੇ ਹੁੰਦੇ ਸੀਗੇ। ਐਦਾਂ ਨਹੀਂ ਹੈਗਾ ਵੀ ਸਾਡੇ ਜਿਮ ਅਲੱਗ ਕੁਛ ਵੀ, ਜਾਣੀ ਜੋ ਪੁੱਛਣਾ, ਹਾਂ ਪਿਆਰ ਕਰਦਾ ਜਾਣੀ ਕਿ ਸਰ ਜਿੰਨਾ ਹਾਂ ਇਕੱਠੇ ਕਰਾਇਆ ਪੂਰੇ।
ਪਿਆਰ ਬਹੁਤ ਸੀ ਭਾਜੀ ਇਹਨਾਂ ਦਾ, ਪਿਆਰ ਬਹੁਤ ਸੀ ਭਾਜੀ। ਇਹਨਾਂ ਨੇ ਇਕੱਠੇ ਮਿਲ ਕੇ ਕੰਪੀਟੀਸ਼ਨ ਕਰਾਇਆ ਦੋਨਾਂ ਨੇ। ਇਹ ਤੇ ਪੂਰੇ ਆਪਣੇ Balachaur ਦੇ ਵਿੱਚ ਕਦੇ ਕੰਪੀਟੀਸ਼ਨ ਨਹੀਂ ਸੀ ਹੋਇਆ ਅਜੇ ਤੱਕ। ਭਾਜੀ ਉਹਨਾਂ ਦੀ ਸਪੋਰਟ ਨਾਲ ਉਹਨਾਂ ਨੇ ਕੰਪੀਟੀਸ਼ਨ ਕਰਾਇਆ। ਇਹਨਾਂ ਨੂੰ ਨਾਲ ਰੱਖਿਆ, ਮੋਹਰੇ ਰੱਖਿਆ ਇਹਨਾਂ ਨੂੰ।
ਹਾਂ
ਇਹਨਾਂ ਨੇ ਉਹਨਾਂ ਨੂੰ ਮੋਹਰੇ ਰੱਖਿਆ ਕਿ ਲਾਲੀ ਲਾਲੀ। ਇਹ ਤਾਂ ਬਹੁਤ ਜਾਨ ਮਾਰਦੇ ਸੀ ਉਹ ਤੋਂ ਭਾਜੀ, ਬਹੁਤ ਪਿਆਰ ਸੀ ਇਹਨਾਂ ਦਾ, ਬਹੁਤ ਡੂੰਘਾ ਪਿਆਰ ਸੀ।
ਜਾਣੀ ਕਿ ਇੰਨਾ ਜਾਣੀ ਕਿ ਉਹ। ਮੇਰਾ ਨਾਮ ਹੈਗਾ ਵਿੱਕੀ ਕੈਂਥ ਤੇ ਮੇਰਾ ਵੀ ਜਿਮ ਹੈ ਇੱਥੇ ਸਪਾਰਟਨ ਜਿਮ, ਤੇ ਉਹਦਾ ਸੀਗਾ ਤੇ ਬੁਲਸ ਜਿਮ, ਤੇ ਬਹੁਤ ਘੈਂਟ ਬੰਦਾ ਸੀਗਾ ਯਾਰ, ਕਿਉਂਕਿ ਅਸੀਂ ਰਲ ਕੇ ਇਕੱਠੇ ਨੇ ਕੰਪੀਟੀਸ਼ਨ ਵੀ ਕਰਾਇਆ, ਜਾਣੀ ਕਿ ਏਰੀਏ ਨੂੰ, ਯੂਥ ਨੂੰ ਸਹੀ ਸੇਧ ਦੇਣ ਵਾਸਤੇ ਕੰਪੀਟੀਸ਼ਨ ਕਰਾਇਆ ਸੀਗਾ, ਜਾਣੀ ਕਿ ਵੀ ਨਵੇਂ ਨਿਆਣਿਆਂ ਨੂੰ ਵੀ ਦੁਆ ਕਰੀਏ। ਇਹ ਜਾਣੀ ਕਿ ਇੱਕ ਟੀਮ ਇਹ ਚਲਾਉਂਦਾ ਸੀਗਾ, ਹਰੇਕ ਬੱਚੇ ਨੂੰ ਜਿੱਦਾਂ ਵੀ ਆਪਾਂ ਫਿਟਨੈਸ ਕਰ ਸਕੀਏ, ਨਸ਼ੇ ਤੋਂ ਦੂਰ ਰੱਖਣ ਵਾਸਤੇ, ਫਿਟਨੈਸ ਵਾਸਤੇ ਕਰਦਾ ਸੀਗਾ। ਤੇ ਜਾਣੀ ਕਿ ਲਗਭਗ ਇਹਦਾ ਜਿਹੜਾ ਕਾਰਨ ਹੈ, ਇਹਦਾ ਜਨੂੰਨ ਹੀ ਹੈ। ਜਨੂੰਨ ਬਹੁਤ ਸਾ ਗੇਮ ਲਈ ਯਾਰ। ਮੈਂ ਇੰਨਾ ਡੈਡੀਕੇਸ਼ਨ ਬੰਦਾ ਨਹੀਂ ਦੇਖਿਆ ਕਿਸੇ ਗੇਮ ਵਾਸਤੇ ਯਾਰ। ਪਤਾ ਕਿਆ ਚੱਕਰ ਹੈ, 280 82 3 ਕੁਆਂਟਲ ਚੱਕਣਾ, 3.5 ਦਾ ਟਾਰਗੇਟ ਰੱਖਣਾ, ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਜਦੋਂ ਇੰਨਾ ਤਕੜਾ ਸੀਗਾ, ਜਵਾਨ ਸੀਗਾ, ਤੇ ਉਹ ਉਹੀ ਕਰ ਸਕਦਾ, ਕਿਉਂਕਿ ਇਸ ਗੇਮ ਦੇ ਮੁਤਾਬਕ ਜਿਹੜੇ ਬੰਦੇ ਜਾਣਦੇ ਨਾ, ਉਹਨਾਂ ਨੂੰ ਪਤਾ। ਕਿਉਂਕਿ ਅਸੀਂ ਨਾ ਜੇ ਕੁਆਂਟਲ ਚੱਕਦੇ, ਲੱਤਾਂ ਭਾਰ ਨਹੀਂ ਝੱਲਦੀਆਂ, ਇਹ 3-3 ਕੁਆਂਟਲ, 2.5-2.5 ਕੁਆਂਟਲ ਚੱਕਣ ਦਾ ਦਮ ਰੱਖਦਾ ਸੀਗਾ।
ਭਾਜੀ, ਹੋਇਆ ਕਿਆ ਸੀ?
ਹਾਂਜੀ।
ਉਸ ਦਿਨ ਕੀ ਹੋਇਆ ਸੀ?
ਅਸੀਂ ਕੰਪੀਟੀਸ਼ਨ ਚਲੋ ਗਏ ਹੋਏ ਸੀਗੇ ਤੇ ਕੰਪੀਟੀਸ਼ਨ ਦੇ ਵਿੱਚ ਵਧੀਆ ਲਿਫਟ ਲੱਗੀ, ਸਭ ਕੁਝ ਵਧੀਆ ਸੀਗਾ। ਤੇ ਚਲੋ ਖੇਡਦੇ ਸੀ, ਗੱਡੀ ਦੇ ਵਿੱਚ ਸੀਗੇ ਬੈਠੇ ਹਨਾ, ਜੋ ਵੀ ਅਸੀਂ ਤਾਂ ਚਲੋ ਨਾਲ ਸੀਗੇ, ਬਾਅਦ ਚ ਗੱਡੀ ਗਈ, ਉਸ ਤੋਂ ਬਾਅਦ ਹਸਪਤਾਲ ਚਲੇ ਗਏ। ਅਸੀਂ ਤਾਂ ਜ਼ਿਆਦਾ ਹਸਪਤਾਲ ਗਏ ਹਾਂ। ਚਲੋ ਚੱਕਿਆ ਪਾਇਆ, ਜਦੋਂ ਆਕਸੀਜਨ ਥੋੜ੍ਹੀ ਜਿਹੀ ਸਾਹ ਦੀ ਪ੍ਰੋਬਲਮ ਸੀਗੀ ਤੇ ਅਸੀਂ ਚਲੋ ਹਸਪਤਾਲ ਹੀ ਦੱਸਿਆ ਡਾਕਟਰ ਨੇ, ਇਹ ਕਹਿੰਦਾ ਜਦੋਂ ਲਿਫਟ ਲਾ ਕੇ ਨਾ, ਹੈਵੀ ਲਿਫਟ ਲਾ ਕੇ ਆਇਆ, ਕਹਿੰਦਾ ਯਾਰ ਇਹ ਗੱਡੀ 'ਚ ਬਹਿ ਗਿਆ, ਜਿੱਦਾਂ ਆਕਸੀਜਨ ਬੋਡੀ 'ਚ ਘੱਟ ਗਈ ਕਹਿੰਦਾ, ਤੇ ਗੱਡੀ 'ਚ ਬਹਿ ਗਿਆ, ਬਲੱਡ ਫਲੋ ਲੱਤਾਂ ਸੀਗਾ, ਕਹਿੰਦਾ ਇਹਨੂੰ ਮਾੜਾ ਜਿਹਾ ਬਾਹਰ ਘੁੰਮ ਲੈਂਦਾ ਇਹ, ਕਿਉਂਕਿ ਹੈਵੀ ਲਿਫਟ ਸੀਗੀ, 282 ਸੀਗੀ, ਉਹਦੇ ਕਰਕੇ ਕਹਿੰਦਾ ਪ੍ਰੋਬਲਮ ਆਈ। ਡਾਕਟਰ ਦੀ ਇਹ ਵਰਡਿੰਗ ਹੈ ਜਿਹੜੀ ਉੱਥੇ ਸੀਗੀ। ਤੇ ਹੋਰ ਇਹਦਾ ਭਾਜੀ ਐਵੇਂ ਲੋਕ ਗਲਤ ਪਤਾ ਨਹੀਂ ਕਿਆ ਕਿਆ, ਬੰਦੇ ਦਾ ਜਨੂੰਨ ਸੀਗਾ ਯਾਰ। ਭਾਜੀ ਮੇਰੀ ਗੱਲ ਸੁਣੋ, ਗੇਮ ਕਰਦੇ ਆ, ਬੰਦਾ ਕੋਈ ਚਾਹੁੰਦਾ ਵੀ ਮੈਂ ਮਰਾਂ? ਕੋਈ ਨਹੀਂ ਚਾਹੁੰਦਾ ਯਾਰ ਭਾਜੀ। ਉਹ ਗੇਮ ਕਰਦਾ, ਕੰਪੀਟੀਸ਼ਨ ਕਰਦਾ। ਅਸੀਂ ਉੱਥੇ ਸੀਗਾ, ਉਹਦਾ ਨਾਮ ਬੋਲਿਆ ਤੇ ਇਨਾਮ ਉਹਦਾ ਪਹਿਲੀ ਪਲੇਸ ਵੱਜੀ 282। ਭਾਜੀ ਖਾਲਾ ਜੀ ਦਾ ਬਾੜਾ ਨਹੀਂ ਹੈਗਾ, ਖਾਲਾ ਜੀ ਦਾ ਬਾੜਾ ਨਹੀਂ, ਹਿੱਲਦਾ ਨਹੀਂ, ਥੱਲਿਓਂ ਹਵਾ ਨਹੀਂ ਲੰਘਦੀ, ਕਿਉਂਕਿ ਉਹ ਬੰਦੇ 'ਚ ਜਨੂੰਨ ਤੇ ਯਾਰ ਹੈ ਇਹ ਬਹੁਤ ਤਕੜਾ ਤਾਂ, ਸੋਹਣਾ ਸੁਨੱਖਾ ਤਾ। ਉਹ ਹੱਥੀਂ ਜਾਣੀ ਕਿ ਨਾਲ ਉੱਥੇ ਦੇਖਿਆ ਸਟ੍ਰੈਚਰ ਤੇ ਮੈਂ 100 ਵਾਰੀ ਉਹਦੇ ਸਿਰ 'ਚ ਹੱਥ ਫੇਰਿਆ ਡੈਥ ਪਏ ਦੇ, ਜਾਣੀ ਕਿ ਉਹ ਮੈਂ ਫੀਲਿੰਗ ਤੁਸੀਂ ਮੰਨ ਸਕਦੇ। ਇੱਕ ਭਰਾ ਸਾਡਾ ਰਾਣਾ ਗਿਆ, ਉਹ ਉਹਦੇ ਸਦਮੇ ਚੋਂ ਬਾਹਰ ਨਹੀਂ ਸੀਗਾ ਤੇ ਇਹਦੇ ਮੈਂ ਸਿਰ ਤੇ ਹੱਥ ਫੇਰਿਆ ਤੇ ਮੈਂ ਸੁੱਤਾ ਨਹੀਂ, ਨਹੀਂ ਸੋ ਹੋਇਆ ਵੀ ਯਾਰ ਹੋਇਆ ਕੀ ਏਦਾਂ ਚੁਟਕੀ ਦੇ ਵਿੱਚ ਹੀ। ਡਾਕਟਰ ਨੇ ਦੱਸਿਆ, ਅਸੀਂ ਕਿ ਸਾਲਾ ਅਸੀਂ ਇਹਨੂੰ ਕਹਿੰਦੇ ਵੀ ਗੱਡੀ 'ਚ ਨਾ ਬਹਿ, ਬਾਹਰ ਘੁੰਮ ਲੈ, ਜਾਣੀ ਕਿ ਜੇ ਪਤਾ ਹੈ।
ਇਹਨੇ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਵੀ ਕੋਈ ਪਲੇਸ?
ਹਾਂਜੀ, ਇਹ ਭਾਜੀ ਸਭ ਤੋਂ ਟੌਪ ਤੇ ਹੁੰਦਾ ਸ਼ੇਰੂ ਕਲਾਸਿਕ ਤੇ ਪ੍ਰੋ ਕਾਰਡ ਉਹਲੇ ਓਲੰਪਿਕ ਦੇ ਬਾਹਰ ਖੇਡਦੇ, ਤੇ ਉਹ ਇਹ ਮੈਡਲ ਦੂਆ ਕਰ ਲਿਆ ਸੀਗਾ। ਨਾਲ ਉਦਣ ਵੀ ਕਹਿੰਦਾ ਸੀਗਾ ਤਿੰਨ ਪਾ ਲਵਾਂ, ਵੱਧ ਪਾ ਲਵਾਂ, ਲਾ ਲਵਾਂ। ਮੈਂ ਕਿਹਾ ਇਹ ਛੋਟਾ ਇਵੈਂਟ ਹੈ, ਕੱਲ੍ਹ ਹੀ ਕਰਨਾ ਤੂੰ, ਵਧੀਆ ਵਧੀਆ ਕਰ, ਠੀਕ ਹੈ। ਜਾਣੀ ਕਿ ਉਹਦਾ ਜਨੂੰਨ ਹੀ ਇੰਨਾ ਦਾ, ਕਹਿੰਦਾ ਭਾਈ ਲੱਗ ਜਾਣੀ। ਮੈਂ ਕਿਹਾ ਨਹੀਂ, ਆਪਾਂ ਨੇ ਕਿਹਾ ਸੀਗਾ ਕਿ ਫਰਵਰੀ ਦੇ ਵਿੱਚ ਸਾਡਾ ਕੰਪੀਟੀਸ਼ਨ ਹੈਗਾ ਹੋਰ, ਉਹਦੇ ਵਿੱਚ ਆਪਣੇ ਜ਼ਿਲ੍ਹੇ ਦਾ ਨਾਂ ਦੁਆ ਹੋਊਗਾ ਵੀ ਸਾਡੀ ਜ਼ਿਲ੍ਹੇ ਦੀ ਟੀਮ ਪੂਰੀ ਤਕੜੀ ਹੋਊਗੀ, ਪੰਜਾਬ ਲੈਵਲ ਤੇ ਇਹਦਾ ਨਾਂ ਸੀਗਾ। ਭਾਜੀ ਬਹੁਤ ਪਲੇਅਰ ਤਕੜਾ ਤਾਂ, ਐਵੇਂ ਹੁਣ ਕੁਛ ਵੀ ਬੰਦਾ ਕੋਈ ਵੀ ਕੁਛ ਵੀ ਕਹੀਦਾ, ਪਤਾ ਕਿੱਦਾਂ ਗੱਲ ਕਰਨੀ ਸੌਖੀ ਹੁੰਦੀ, ਅਸੀਂ ਗੱਪ ਮਾਰਦੇ ਐਂ ਊਂ ਐ। ਭਾਜੀ ਉਹ ਮਿਹਨਤੀ ਸੀਗਾ, ਮਿਹਨਤ ਕਰਦਾ ਸੀਗਾ, ਉਹ ਦਮ ਰੱਖਦਾ ਸੀ ਨਾਂ ਬਣਾਉਣ ਦੀ। 6 ਫੁੱਟ 1 ਇੰਚ ਹੋਣੀ ਉਹਦੀ ਹਾਈਟ ਭਾਜੀ, 1-2 ਇੰਚ ਦੀ।
ਉਮਰ ਕਿੰਨੀ ਸੀ? ਉਮਰ ਕਿੰਨੀ ਸੀ?
ਭਾਜੀ ਉਹਦੀ 30 ਕੁ ਸਾਲ ਦੀ ਉਮਰ। ਉਦੋਂ ਤੋਂ ਸਾਡੇ ਨਾਲ ਸੀਗਾ, ਜਦੋਂ ਉਹਦੇ ਮੁੱਛ ਵੀ ਨਹੀਂ ਆਈ ਸੀਗੀ, ਉੱਦਾਂ ਹੀ ਜਾਣੀ ਕਿ ਮਿਸ ਕਰ ਜੂ ਸਭ ਕੁਛ, ਜਿੰਮ ਕਦੇ ਮਿਸ ਨਹੀਂ ਕੀਤਾ। ਲੁਧਿਆਣੇ ਸੀਗੇ, ਯਾਨੀ ਕੰਪੀਟੀਸ਼ਨ ਵਧੀਆ, ਕੋਈ ਪ੍ਰੋਬਲਮ ਨਹੀਂ ਸੀ, ਕੋਈ ਕੁਛ ਨਹੀਂ ਸੀਗਾ।
ਬਹੁਤ ਘਾਟਾ ਮਹਿਸੂਸ ਹੋਇਆ ਜੀ।
ਐਵੇਂ ਗੱਲਾਂ ਮਾਰਦੇ ਜੋ, ਕਿਉਂਕਿ ਬਦਨਾਮ ਕਰਦੇ ਜਿੰਮਾਂ ਨੂੰ ਕੁਛ ਵੀ। ਭਾਜੀ ਉਹ ਬੰਦਾ ਵੀ ਘੈਂਟ ਸੀਗਾ ਤੇ ਗੇਮ ਵੀ ਘੈਂਟ ਸੀ। ਭਾਜੀ ਮੈਂ ਉਹਦੀ ਡੈਡੀਕੇਸ਼ਨ, ਮੈਂ ਫੇਰ ਬਾਰ-ਬਾਰ ਇਹ ਗੱਲ ਕਰਦਾ ਭਾਜੀ, ਕਿਉਂਕਿ ਮੇਰੇ ਹੱਥੀਂ ਨਾਲ ਤਿਆਰ ਹੋਇਆ, ਮੇਰੇ ਕੋਲੇ ਪਹਿਲਾਂ ਕਰਦਾ ਸੀਗਾ, ਬਾਅਦ 'ਚ ਆਪਣਾ ਜਿੰਮ ਸੀਗਾ ਤੇ ਯਾਨੀ ਕਿ ਉੱਥੇ ਵੀ ਅਸੀਂ ਨਾਲ ਕੰਪੀਟੀਸ਼ਨ ਦੇ ਵਿੱਚ ਸੀਗਾ। 282 ਤੋਂ ਬਾਅਦ ਵੀ ਮੈਂ ਉਹਦੇ ਨਾਲ ਰਿਹਾ, ਸਭ ਕੁਛ ਨਾਲ ਸੀਗਾ, ਵਧੀਆ ਸੀਗਾ ਭਾਜੀ। ਕਿਉਂਕਿ ਕਹਿਣਾ ਸੌਖਾ, ਜਿਹਦੇ ਮੋਢਿਆਂ ਦੇ ਭਾਰ ਉਹਨੂੰ ਪਤਾ ਹੁੰਦਾ ਨਾ, ਅਸੀਂ ਗੱਲ ਕਰ ਦਿੰਦੇ ਹਾਂ।
ਤੁਸੀਂ ਭਾਜੀ ਨਾਲ ਸੀ?